ਅਰੇ ਅੱਜ ਦੁੱਖ ਦਾ ਦਿਨ ਹੈ ਇਹ ਅੱਜ ਸ਼ਾਮ ਸਾਈਂ ਗਾਰਮੈਂਟ ਅੱਡਾ ਮਾਰਕੀਟ ਦੇ ਵਿੱਚ ਅੱਗ ਲੱਗੀ ਕਰੋਨਾ ਰੁਪਈਆਂ ਦਾ ਨੁਕਸਾਨ ਹੋਇਆ ਕੁਛ ਨਹੀਂ ਬਚਿਆ ਜੀ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਐਸਐਟਓ ਰਾਹੁਲ ਸ਼ਰਮਾ ਜੀ ਨੇ ਬਹੁਤ ਮਦਦ ਕੀਤੀ ਆਪ ਆ ਕੇ ਸ਼ਟਰ ਨੂੰ ਤੋੜਿਆ ਪ੍ਰਸ਼ਾਸਨ ਨੇ ਅੱਗ ਬੁਝਾਉਣ ਚ ਪੂਰਾ ਯੋਗਦਾਨ ਪਾਇਆ ਅੱਡਾ ਮਾਰਕੀਟ ਦੇ ਬੱਚਿਆਂ ਨੇ ਲੜਕਿਆਂ ਨੇ ਨੌਜਵਾਨ ਸਾਥੀਆਂ ਨੇ ਸ਼ਹਿਰ ਦੇ ਨੇ ਅੱਗ ਵਿਭਾਗ ਨੇ ਬਹੁਤ ਬੜਾ ਰੋਲ ਅਦਾ ਕੀਤਾ ਉਹਦੇ ਨਾਲ ਆਂਡ ਗਵਾਂਡ ਵਿੱਚ ਜਿਹੜੀ ਅੱਗ ਲੱਗਣ ਜਾ ਰਹੀ थी ਉਹਦਾ ਪਚਾਹ ਹੋ ਗਿਆ 24 ਜਿਹੜੇ ਜਿਹੜੇ ਉੱਪਰ ਰਹਿائش ਕੀਤੀ ਗਈ ਆ ਉਹ ਸੁਰੱਖਤ ਨੇ ਨਹੀਂ ਹੈ ਰੈਸ਼ ਐਸਐਨਐ ਜੋ ਇੱਥੇ ਮੋਕਾ ਦੇਖਿਆ ਜਾ ਰਿਹਾ ਉਹ ਕਿਹਾ ਜਾ ਸਕਦਾ ਮੈਂ ਸਭ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਆਪਣੇ ਘਰਾਂ ਦੀਆਂ ਜਿਹੜੀਆਂ ਵਾਇਰ ਹੈ ਈਸੀ ਨੇ ਲੋੜ ਜ਼ਾਦੇ ਵੱਧ ਚੁੱਕੇ ਆ ਉਹਨੂੰ ਠੀਕ ਕਰਵਾਓ ਔਰ ਉੱਪਰ ਰੇੜੇ ਵਾਲੇ ਲੋਕ ਕੋਈ ਸੁਰੱਖਿਤ ਨਹੀਂ ਹੈ ਨਹੀਂ ਕੀ ਉਹਨਾਂ ਦੀ ਰਹਿائش ਇੱਥੇ ਸੀ ਸਾਈ ਗਾਰਮੈਂਟ ਵਾਲੇ ਨਹੀਂ ਸਾਈ ਗਾਰਮੈਂਟ ਦੀ ਰਹਿਸ਼ ਇੱਥੇ ਨਹੀਂ ਸੀ ਜੀ ਸਾਈ ਗਾਰਮੈਂਟ ਦੀ ਰਹਿਸ਼ ਜਿਹੜੀ ਆ ਉਹ ਤਰ੍ਹਾਂ ਇੰਦਰਾ ਨਗਰ ਹੈ ਜੀ ਬਜ਼ਾਰ ਦੇ ਲੋਕਾਂ ਨੂੰ ਪਤਾ ਲੱਗਿਆ ਉਹਨਾਂ ਨੇ ਉਹਨਾਂ ਨੂੰ ਮੈਸੇਜ ਜ਼ਰੂਰ ਕਨਵੇ ਕੀਤਾ ਪਰ ਇੰਨੀ ਦੇਰੋਂ ਸਾਰੇ ਪ੍ਰਸ਼ਾਸਨ ਨੂੰ ਬਜ਼ਾਰ ਨੇ ਬਤਾਇਆ ਇਹ ਵਾਲੇ ਕੋਲੇ ਦੁਕਾਨਾਂ ਦੀ ਹੰਦੀ ਰਿਹائش ਵੀ ਉੱਪਰ ਹੈ ਤੇ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਜਿਹੜਾ ਉਹਦਾ ਨਾਲ ਦੇ ਆ ਉਹਨਾਂ ਦੀ ਨਹੀਂ ਉਹ ਤੋਂ ਜੋ ਦੁਕਾਨਾਂ ਛੱਡ ਕੇ ਸਭ ਦੀ ਰਹਿ ਚੁੱਕੇ ਤੇ ਚੌਧਰੀ ਸਾਹਿਬ ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਰਹੇ ਹੋ ਵੈਸੇ ਵੀ ਨਗਰ ਕੌਂਸਲ ਦੇ ਸਾਧਕਾ ਪ੍ਰਧਾਨ ਵੀ ਰਹੇ ਹੋ ਕੀ ਕਾਰਨ ਹੋ ਗਿਆ ਕਿ ਜਿਹੜੀ ਇੱਥੇ ਜਿਹੜੀ ਅੱਗ ਲੱਗੀ ਹੈ ਪਹਿਲਾ ਸਵਾਲ ਇਹ ਹੈ ਦੂਸਰਾ ਜਿਹੜੀ ਫਾਇਰ ਨੰਗਲ ਨਗਰ ਕੌਂਸਲ ਵੱਲੋਂ ਕੀਤੀ ਕਿ ਬੀਬੀਐਮਬੀ ਦੇ ਫਾਰਮ ਵਿਪਾਸ ਮੌਕੇ ਤੇ ਪਹੁੰਚਿਆ ਸੀ ਫਾਇਰ ਵਿਭਾਗ ਦਾ ਟੈਲੀਫੋਨ ਅਟੈਂਡ ਨਹੀਂ ਹੋ ਰਿਹਾ ਥਾ ਜੀ ਮੈਨੂੰ ਫੋਨ ਗਿਆ ਮੈਂ ਰਾਹੁਲ ਸ਼ਰਮਾ ਐਸਐਚਓ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਸਾਰਾ ਇੰਤਜ਼ਾਮ ਕੀਤਾ ਉਹਨਾਂ ਨੂੰ ਪਤਾ ਕਿ ਕਿੱਦਾਂ ਇੰਤਜ਼ਾਮ ਕੀਤਾ ਕਿ ਗੱਡੀਆਂ ਟਾਈਮ ਸਿਰ ਪੁੱਜੀਆਂ ਪਰ ਲੇਕਿਨ ਸਾਰੀ ਰਾਹੁਲ ਸ਼ਰਮਾ ਜੀ ਨੇ ਕਿਰਪਾ ਕੀਤੀ ਅ ਵੀ ਚੌਧਰੀ ਸਾਹਿਬ ਦੇਖੋ ਇੱਥੇ ਦੋ ਵੱਡੇ ਘਰੇ ਨੇ ਐਨਕਲ ਔਰ ਬੀਬੀਐਮਬੀ ਤੇ ਕਿੱਜਾ ਨੈਵਰ ਕੌਂਸਲ ਕਿ ਕਿੰਨਾ ਦੀਆਂ ਗੱਡੀਆਂ ਇੱਥੇ ਮੌਕੇ ਤੇ ਪਹੁੰਚ ਲਈਆਂ ਕਿ ਕੱਲੀ ਨਗਰ ਕੌਂਸਲ ਦੀਆਂ ਇਹ ਮੈਂ ਦੇਖ ਨਹੀਂ ਪਾਇਆ ਇਹਨਾਂ ਫਲਦੀ ਵੀ ਪਹੁੰਚ ਗਈ ਇਹ ਮੈਂ ਦੇਖ ਨਹੀਂ ਪਾਇਆ ਹੂਨ ਲੱਗੀ ਪਹੁੰਚ ਗਈ ਇਹ ਪਹੁੰਚ ਗਈ ਅਰੇ ਨਫਲਦੀ ਵੀ ਪਹੁੰਚ ਗਈ ਉਹ ਆ ਗਈ ਆ ਗਈ ਇਹ ਮੈਂ ਦੇਖ ਨਹੀਂ ਪਾਇਆ ਕਿ ਗੱਡੀਆਂ ਪਰ ਲੇਕਿਨ ਪੁਲਿਸ ਵਿੱਚ ਜਿਹੜਾ ਰੋਲ ਹੈ ਉਹ ਉਹਨਾਂ ਨੇ ਟੈਲੀਫੋਨ ਚੱਕਿਆ ਨਹੀਂ ਪੁਲਿਸ ਨੂੰ ਗੱਡੀਆਂ ਜੀ ਬੈਂਕੋਲਾ ਜੀ ਸਰ ਜਿੱਦਾਂ ਹੀ ਪਤਾ ਲੱਗਾ ਸੀ ਮੌਕੇ ਤੇ ਪਹੁੰਚੇ ਸਾਡੀਆਂ ਨਗਰ ਕੌਂਸਲ ਲੰਗਲ ਦੀਆਂ ਪਹਿਲਾਂ ਦੋ ਗੱਡੀਆਂ ਤਰੰਤ ਆ ਗਈਆਂ ਸੀਗੀਆਂ ਤੇ ਅੱਗ ਬਹੁਤ ਜ਼ਿਆਦਾ ਸੀਗੀ ਕਿਉਂਕਿ ਕੱਪੜੇ ਕਪੜੇ ਦੀ ਦੁਕਾਨ ਕਰਕੇ ਔਰ ਅੰਦਰ ਪਲਾਸਟਿਕ ਦੀ ਫਿਟਿੰਗ ਹੈ ਜਿਹਦੇ ਕਰਕੇ ਅੱਗ ਬੁਝਣੀ ਬੜੀ ਔਖੀ ਹੋ ਰਹੀ ਸੀ ਸਾਡੀ ਜਿਹੜੀਆਂ ਫੋਮ ਅਸੀਂ ਯੂਜ਼ ਕੀਤੀ ਹੈ ਤਾਂ ਕੁਝ ਅੱਗ ਨੂੰ ਕਾਬੂ ਪਾਇਆ ਗਿਆ ਇਸ ਤੋਂ ਬਾਅਦ ਅਸੀਂ ਹੁਣ ਤੀਸਰੀ ਗੱਡੀ ਮੰਗਾਈ ਹੈ ਇਸ ਤੋਂ ਪਹਿਲਾਂ ਵੀ ਗੱਡੀਆਂ ਜਿਹੜੇ ਰੀਫਿਲ ਹੋ ਕੇ ਆ ਗਈਆਂ ਐਨਐਫਐਲ ਦੀ ਗੱਡੀ ਵੀ ਆ ਰਹੀ ਹੈ ਬੀਬੀਐਮਬੀ ਦੀ ਆਲਰੇਡੀ ਪਹੁੰਚ ਚੁੱਕੀ ਹੈ ਮੁੰਡੇ ਮਸ਼ੱਕਤ ਕਰ ਰਹੇ ਆ ਲੋਕ ਵੀ ਬੜਾ ਸਹਿਯੋਗ ਕਰ ਰਹੇ ਜਿਹੜੇ ਮੁੰਡੇ ਇੱਥੇ ਦੇ ਯੂਥ ਹੈਗਾ ਵਾ ਉਹ ਅੰਦਰ ਵੜ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਖਾਣਾ ਪ੍ਰਭਾ ਦੀ ਸੰਨੀ ਸ਼ਰਮਾ ਵੀ ਇੱਥੇ ਪਹੁੰਚ ਚ ਇਹ ਸਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਅੱਗ ਦੇ ਕਾਬੂ ਪਾਇਆ ਜਾ ਸਕੇ। ਅੱਪੜੇ ਕਰਕੇ ਅੱਗ ਜਿਹੜੀ ਜਿਹੜਾ ਬੁਝਾੜੀ ਥੋੜੀ ਔਖੀ ਹੋ ਰਹੀ ਹੈ ਔਰ ਨੁਕਸਾਨ ਲਗਭਗ ਕਰੋੜਾਂ ਦਾ ਲੱਗ ਰਿਹਾ ਹੈ ਇਸ ਦਾ। ਰਾਹੁਲ ਸ਼ਰਮਾ ਜੀ। ਰਾਹੁਲ ਸ਼ਰਮਾ। ਐਸਐਚਓ ਰਾਹੁਲ ਸ਼ਰਮਾ ਵੀ ਮੌਕੇ ਤੇ ਆਪਣੀ ਟੀਮ ਨਾਲ ਪਹੁੰਚ ਚੁੱਕੇ ਆ। ਜਿਹੜਾ ਸ਼ੋਰ ਸ਼ਰਕਟ ਦਾ ਕਹਿ ਰਹੀ ਸਾਰਾ ਬਾਜ਼ਾਰ ਪਹਿਲੇ ਟਾਈਮ ਜਾਇ ਫਾਇਰ ਗੇਟਾਂ ਵਾਲਾ ਨਹੀਂ ਬਹੁਤ ਹਿੰਮਤ ਮਾਰੀ ਹੋਈ ਹੈ। ਉਸ ਪ੍ਰਸ਼ਾਸਨ ਦੇ ਐਸਐਚਓ ਸਾਹਿਬ ਵੀ ਬਹੁਤ ਹਿੰਮਤ ਹੈ ਐਸਐਚਓ ਸਾਹਿਬ ਨੇ ਬਹੁਤ ਹੀ ਜਿੰਮੇਵਾਰੀ ਨਾਲ ਕੰਮ ਨਿ ਬਹੁਤ ਹੀ ਮਤਭਾਗੀ ਗੱਲ ਹੈ ਜਿਹੜਾ ਕਿ ਇਹ ਨੁਕਸਾਨ ਹੋਏ ਬਹੁ ਵੱਡੇ ਪੱਦਰ ਤੇ ਇਨਸਾਨ ਹੋਇਆ ਜੀ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਉਹ ਪਾਣਾ ਮੰਨ ਦਾ ਵੱਲ ਬਖਸ਼ਾਂ ਦਾ ਪਿਆਰ ਸਾਰਿਆਂ ਨਾਲ ਖੜਾ ਹੈ ਹਰ ਦਿਨ ਰਾਤ ਖੜਾ ਹੈ ਹਰ ਪੱਕੋ ਤੁਹਾਨੂੰ ਤੁਹਾਨੂੰ ਦਿ ਲੋਕ ਨਾਲ ਖੜਾ ਬਜ਼ਾਰ ਸਾਰਾ ਬਬੀ ਇੱਕੋ ਦੁਕਾਨ ਦਾ ਨੁਕਸਾਨ ਹੈ ਕਿ ਹੋਰ ਵੀ ਦੁਕਾਨਾਂ ਵਾਲੇ ਨੇ ਦੋ ਹੀ ਇਹਨਾਂ ਦੀ ਜਿਹੜੀ ਆਪਸੀ ਜੁੜਾ ਹੈਗਾ ਦੁਕਾਨ ਦਾ ਦੋਨੋਂ ਦੁਕਾਨਾਂ ਇਹਨਾਂ ਦੀ ਸਾਈ ਗਾਰਮੈਂਟ ਵਾਲੇ ਨੇ ਬਹੁਤ ਹੀ ਨੇਕ ਦਿਲ ਇਨਸਾਨ ਹੈ ਮਾਰਾਂ ਨੇ ਕੋਈ ਨਹੀਂ ਜਾਣੀ ਨੁਕਸਾਨ ਨਹੀਂ ਕੀਤਾ ਪਰ ਨੁਕਸਾਨ ਬਹੁ ਵੱਡੇ ਲੈਵਲ ਦਾ ਹੋਇਆ ਜਿਆ ਕੰਮ ਕਰ ਟੋਟਲ ਲਾਸ